Ajit WebTV ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਦੋਸਤੋ, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਇੱਕੀ ਦਸੰਬਰ ਨੂੰ Punjab ਭਰ ਵਿੱਚ ਨਗਰ ਨਿਗਮ ਤੇ ਨਗਰ ਪੰਚਾਇਤ ਚੋਣਾਂ ਹੋਣ ਜਾ ਰਹੀਆਂ ਹਨ। ਉਸੇ ਦੌਰਾਨ ਹੀ ਨਗਰ ਪੰਚਾਇਤ Ajnala ਦੀਆਂ ਦੋ ਵਾਰਡਾਂ ਤੇ ਵੀ ਜਿਮਨੀ ਚੋਣਾਂ ਹੋਣ ਜਾ ਰਹੀਆਂ ਹਨ। Ajnala ਦੀ ਵਾਰਡ ਨੰਬਰ ਪੰਜ ਅਤੇ ਸੱਤ ਤੋਂ ਇੱਕੀ ਦਸੰਬਰ ਨੂੰ ਹੋਣ ਵਾਲੀਆਂ ਜਿਮਨੀ ਚੋਣਾਂ ਲਈ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਅੱਜ ਨਾਮਜ਼ਦਗੀ ਦਾਖਲ ਕਰਨ ਦੇ ਆਖਰੀ ਦਿਨ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਜਾ ਰਹੇ ਹਨ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਜੋਧ ਸਿੰਘ ਸਮਰਾ ਦੀ ਅਗਵਾਈ ਦੇ ਹੇਠ ਜਿਹੜੇ ਪਾਰਟੀ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇ ਗਏ ਹਨ, ਉਹਨਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਕਰਵਾਉਣ ਦੀ ਜਿਹੜੀ ਪ੍ਰਕਿਰਿਆ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੋਂ ਪਰਮਾਤਮਾ ਦਾ ਓਟ ਆਸਰਾ ਲੈਣ ਉਪਰੰਤ ਕੀਤੀ ਗਈ ਆ। ਹੁਣ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇਹ ਜਿਹੜੇ ਆ ਸਾਰੇ ਪਾਰਟੀ ਆਗੂ ਜੋਧ ਸਿੰਘ ਸਮਰਾ ਦੀ ਅਗਵਾਈ ਦੇ ਵਿੱਚ ਜੋ ਉਮੀਦਵਾਰ ਵਾਰਡ ਨੰਬਰ ਪੰਜ ਤੋਂ ਸਵਰਨ ਸਿੰਘ ਗੁਲਾਬ ਤੇ ਵਾਰਡ ਨੰਬਰ ਸੱਤ ਤੋਂ ਜਿਹੜੇ ਉਮੀਦਵਾਰ ਨੌਜਵਾਨ ਗੁਰਸਿੱਖ ਲੜਕੀ ਸ਼ਰਨਜੀਤ ਕੌਰ ਜਿਹੜਾ ਚੋਣ ਮੈਦਾਨ ਵਿੱਚ ਉਤਾਰਿਆ ਗਿਆ, ਉਹਨਾਂ ਵੱਲੋਂ ਚੋਣ ਰਿਟਰਨਿੰਗ ਅਧਿਕਾਰੀ ਕਮ ਐਸਡੀਐਮ Ajnala ਰਵਿੰਦਰ ਸਿੰਘ ਅਰੋੜਾ ਦੀ ਅਦਾਲਤ ਵਿੱਚ ਜਾ ਕੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਜਾਣ। ਤੁਸੀਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ ਜੋ ਕਿ ਪਹਿਲੀ ਵਾਰ ਹੈ ਕਿ ਅਜਨਾਲੇ ਨਗਰ ਪੰਚਾਇਤ ਚੋਣਾਂ ਲਈ ਇੱਕ ਨੌਜਵਾਨ ਗੁਰਸਿੱਖ ਲੜਕੀ ਜਿਹੜੀ ਆ ਚੋਣ ਮੈਦਾਨ ਦੇ ਵਿੱਚ ਨਿਤਰੀ ਆ। ਆਓ ਆਪਾਂ ਹਲਕਾ ਇੰਚਾਰਜ ਜੋਧ ਸਿੰਘ ਸਮਰਾ ਦੇ ਜਿਹੜੇ ਪਾਰਟੀ ਉਮੀਦਵਾਰ ਆ ਸਵਰਨ ਸਿੰਘ ਗੁਲਾਬ ਤੇ ਜਿਹੜੀ ਨੌਜਵਾਨ ਲੜਕੀ ਆ ਖਾਸ ਕਰਕੇ ਸ਼ਰਨਜੀਤ ਕੌਰ ਜੋ ਕਿ ਪਹਿਲੀ ਵਾਰੀ ਚੋਣ ਮੈਦਾਨ ਦੇ ਵਿੱਚ ਉਤਰੀ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੇ ਸੁਪਨਿਆਂ ਨੂੰ ਲੈ ਕੇ, ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀ ਇਲੈਕਸ਼ਨ ਲੜੀ ਜਾ ਰਹੀ ਆ। ਸਾਡੇ ਨਾਲ ਨੇ ਹਲਕਾ ਇੰਚਾਰਜ ਜੋਧ ਸਿੰਘ ਸਮਰਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਨੇ। ਸਮਰਾ ਸਾਹਿਬ, ਅੱਜ ਉਮੀਦਵਾਰਾਂ ਦੇ ਨਾਮਜ਼ਦਗੀ ਪੇਪਰ ਦਾਖਲ ਕਰਵਾਏ ਗਏ, ਕੀ ਕਹਿਣਾ?
ਹਾਂਜੀ ਹਾਂਜੀ ਇਹ ਅੱਜ ਵਾਰਡ ਨੰਬਰ ਪੰਜ ਤੇ ਜੋ ਸੱਤ Ajnala ਨਗਰ ਕੌਂਸਲਰ ਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਪੰਚਾਇਤ ਦੀ, ਉਹਦੇ ਸੰਬੰਧ 'ਚ ਅੱਜ ਜਿਹੜੇ ਕਾਗਜ਼ ਆ ਅਸੀਂ ਨਾਮਜ਼ਦਗੀ ਸਵਰ ਸਰਦਾਰ ਸਵਰਨ ਸਿੰਘ ਜੀ ਜਿਹੜੇ ਸਾਡੇ ਵਾਰਡ ਨੰਬਰ ਪੰਜ ਤੋਂ ਤੇ ਵਾਰਡ ਨੰਬਰ ਸੱਤ ਤੋਂ ਸਾਡੀ ਛੋਟੀ ਭੈਣ ਹੈ ਇਹ ਸ਼ਰਨਜੀਤ ਕੌਰ, ਇਹਨਾਂ ਦੇ ਕਾਗਜ਼ ਜਿਹੜੇ ਅੱਜ ਜਮ੍ਹਾਂ ਕਰਾਉਣ ਵਾਸਤੇ ਆਏ।
ਕਿਹੜੇ ਮੁੱਦੇ ਨੂੰ ਲੈ ਕੇ ਇਲੈਕਸ਼ਨ ਲੜੀ ਜਾ ਰਹੀ ਹੈ?
ਮੁੱਦੇ ਜਿਹੜੀ ਮੌਜੂਦਾ ਸਰਕਾਰ ਆ ਉਹ ਫੇਲ ਹੋ ਚੁੱਕੀ ਆ, ਆਪਦੇ ਹਾਲਾਤ ਤੁਸੀਂ ਵੇਖ ਰਹੇ ਅੱਜ ਜੋ ਵੀ ਇੱਥੇ ਸਾਰਾ ਕੁਝ ਚੱਲ ਰਿਹਾ। ਅੱਜ ਲੋਕ ਜਿਹੜੇ ਆ ਉਹ ਦੁਬਾਰਾ ਇਹ ਅਕਾਲੀ ਦਲ ਨੂੰ ਲਿਆਉਣਾ ਚਾਹੁੰਦੇ ਆ, ਕਿਉਂਕਿ ਵਿਕਾਸ ਦੀ ਗੱਲ ਕਰੀਏ ਤਾਂ ਵਿਕਾਸ ਅਕਾਲੀ ਦਲ ਤੋਂ ਬਗੈਰ ਕਿਸੇ ਸਰਕਾਰ ਕੋਲ ਨਹੀਂ ਹੋ ਸਕਿਆ। ਇਸ ਕਰਕੇ ਲੋਕ ਅੱਜ ਫੇਰ ਅਕਾਲੀ ਦਲ ਨੂੰ ਅੱਗੇ ਲਿਆਉਣਾ ਚਾਹੁੰਦੇ ਆ।
ਸਾਡੇ ਨਾਲ ਇੱਥੇ ਜਿਹੜੇ ਉਮੀਦਵਾਰ ਉਹ ਵੀ ਹੈਗੇ ਆ ਗੁਰ ਸਵਰਨ ਸਿੰਘ ਗੁਲਾਬ, ਜੋ ਕਿ ਪਹਿਲਾਂ ਵੀ ਇਸ ਵਾਰਡ ਤੋਂ ਇਲੈਕਸ਼ਨ ਲੜ ਚੁੱਕੇ ਤੇ ਕੌਂਸਲਰ ਵਜੋਂ ਸੇਵਾਵਾਂ ਨਿਭਾ ਚੁੱਕੇ ਆ। ਸਵਰਨ ਜੀ, ਇੱਕ ਵਾਰੀ ਫੇਰ ਅੱਜ ਜ਼ਿੰਮੇਵਾਰੀ ਸਾਂਭੀ ਹੈ ਵਾਰਡ ਦੀ, ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਹੁਤ ਧੰਨਵਾਦ ਕਰਦਾ ਆਪਣੀ ਵਾਰਡ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਫਿਰ ਇਹ ਚੀਜ਼ ਦਾ ਮੈਨੂੰ ਮੌਕਾ ਦਿੱਤਾ। ਜੋ ਉਹਨਾਂ ਨੇ ਮੈਨੂੰ ਕਿਹਾ, ਮੈਂ ਉਹਨਾਂ ਦੇ ਵਾਅਦੇ ਦੇ ਉੱਤੇ ਪੂਰਾ ਖਰਾ ਉਤਰਾਂਗਾ ਜੀ।
ਸਾਡੇ ਨਾਲ ਇੱਥੇ ਨੌਜਵਾਨ ਲੜਕੀ ਗੁਰਸਿੱਖ ਲੜਕੀ ਸ਼ਰਨਜੀਤ ਕੌਰ ਵੀ ਹੈ, ਜੋ ਕਿ ਪਹਿਲੀ ਵਾਰੀ ਚੋਣ ਮੈਦਾਨ ਦੇ ਵਿੱਚ ਨਿਤਰੇ। ਇਸ ਤੋਂ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਰਿਸ਼ਪਾਲ ਸਿੰਘ ਕਾਲੀ ਜੋ ਕਿ ਕੌਂਸਲਰ ਰਹਿ ਚੁੱਕੇ ਆ ਤੇ ਉਹਨਾਂ ਦੀ ਜਿਹੜੀ ਧੀ ਰਾਣੀ ਵੱਲੋਂ ਅੱਜ ਇਲੈਕਸ਼ਨ ਲੜੀ ਜਾ ਰਹੀ ਹੈ। ਕੀ ਮਨ ਨੂੰ ਲੈ ਕੇ ਇਲੈਕਸ਼ਨ ਲੜੀ ਜਾ ਰਹੀ ਹੈ? ਤੁਹਾਡੇ ਪਿਤਾ ਜੀ ਨੇ ਅੱਗੇ ਪਹਿਲਾਂ ਸੇਵਾ ਨਿਭਾਈ ਸੀ।
ਹਾਂਜੀ, ਮੇਰੇ ਆਪਣੇ ਪਿਤਾ ਜੀ ਵੱਲ ਵੇਖ ਕੇ ਹੀ ਥੋੜ੍ਹਾ ਯਾਨੀ ਕਿ ਮੋਟੀਵੇਟ ਹੋਈ ਹਾਂ। ਸੋ ਜੋ ਉਹਨਾਂ ਜੋ ਉਹਨਾਂ ਨੇ ਮੈਨੂੰ ਇੰਸਪਾਇਰ ਕੀਤਾ, ਸੋ ਉਸ ਅਕੋਰਡਿੰਗ ਮੈਂ ਆਪਣੀ ਬੈਸਟ ਟਰਾਈ ਕਰਾਂਗੀ।
ਕਿਵੇਂ ਦੇ ਵਿਕਾਸ ਕਾਰਜ ਮਨ 'ਚ ਸੋਚਿਆ ਕਿ ਜੇ ਤੁਸੀਂ ਜਿੱਤਦੇ ਜੋ, ਕਿਹੜੇ ਕਿਹੜੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ ਤੁਹਾਡੇ ਵਾਰਡ ਤੁਹਾਡੇ ਵੱਲੋਂ?
ਵੈਸੇ ਤਾਂ ਬਹੁਤ ਸਾਰੇ ਕੰਮ ਦਿਖਦੇ ਨੇ ਕਰਨ ਵਾਸਤੇ, ਲੇਕਿਨ ਜੋ ਮੇਨ ਨੇ ਕਿ ਹਾਲਾਤ ਸੁਧਾਰਨੇ ਨੇ। ਨਸ਼ੇ ਆਸੇ ਪਾਸੇ ਸਾਡੀ ਗਲੀ ਵਿੱਚ ਵੀ ਜ਼ਿਆਦਾਤਰ ਦੇਖਣ ਨੂੰ ਮਿਲਦੇ, ਸੋ ਉਸ ਨੂੰ ਲੈ ਕੇ ਜ਼ਿਆਦਾਤਰ ਧਿਆਨ ਦਿੱਤਾ ਜਾਵੇਗਾ।
ਕੋਈ ਖਾਸ ਕੰਮ ਤੁਸੀਂ ਮਨ 'ਚ ਵੇਖਿਆ ਹੋਵੇ ਕਿ ਮੈਂ ਜੇ ਕੌਂਸਲਰ ਬਣਦੀ ਹਾਂ ਤੇ ਸਭ ਤੋਂ ਪਹਿਲਾਂ ਇਸ ਨੂੰ ਲਵਾਂਗੀ?
ਹਾਂਜੀ, ਮੇਨ ਇਹੀ ਦੇਖਿਆ ਕਿ ਬਹੁਤ ਸਾਰੇ ਨੌਜਵਾਨ, ਈਵਨ ਕਿ ਬੱਚੇ ਵੀ ਬਹੁਤ ਸਾਰੇ ਨਸ਼ੇ ਕਰਨ ਲੱਗ ਪਏ ਨੇ, ਸੋ ਉਸ ਵੱਲ ਧਿਆਨ ਜ਼ਿਆਦਾਤਰ ਦਿੱਤਾ ਜਾਵੇਗਾ।
ਮੇਰੇ ਖਿਆਲ ਪਹਿਲੀ ਵਾਰ ਹੋਏਗਾ ਕਿ ਨਗਰ ਪੰਚਾਇਤ Ajnala ਤੋਂ ਕੋਈ ਯੰਗ ਲੜਕੀ ਇਲੈਕਸ਼ਨ ਦੇ ਵਿੱਚ ਲੜ ਰਹੀ, ਉਹ ਵੀ ਪੂਰਨ ਗੁਰਸਿੱਖ ਲੜਕੀ ਚੋਣਾਂ ਦੇ ਵਿੱਚ ਮੈਦਾਨ ਵਿੱਚ ਡਟੀ ਆ। ਕੀ ਹੋਰਨਾਂ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਇਹੀ ਅਪੀਲ ਕਰਾਂਗੀ ਕਿ ਦੇਖੋ, ਕਿਉਂਕਿ ਜੋ ਵੀ ਜਨਰੇਸ਼ਨ ਆ, ਅਸੀਂ ਸੁਧਾਰਨੀ ਆ, ਕਿਉਂਕਿ ਅੱਜ ਦੀ ਪੀੜ੍ਹੀ ਜੋ ਕੱਲ੍ਹ ਨੂੰ ਸੁਧਾਰ ਸਕਦੀ ਹੈ। ਸੋ ਇਹੀ ਕਹਾਂਗੀ ਕਿ ਸਾਰੇ ਧਿਆਨ ਦੇਣ ਆਪਣੇ ਆਲੇ ਦੁਆਲੇ, ਸੋ ਇੱਕ ਦੂਸਰੇ ਨੂੰ ਇੰਸਪਾਇਰ ਕਰਨ ਚੰਗੇ ਕੰਮ ਕਰਕੇ।
ਠੀਕ। ਇਹਨਾਂ ਲੜਕੀ ਦੇ ਫਾਦਰ ਸਾਹਿਬ ਵੀ ਨਾਲ ਨੇ ਸਾਡੇ, ਰਛਪਾਲ ਸਿੰਘ। ਭਾਈ ਸਾਹਿਬ ਜੀ, ਪਹਿਲੋਂ ਕੌਂਸਲਰ ਵਜੋਂ ਸੇਵਾਵਾਂ ਨਿਭਾ ਚੁੱਕੇ ਹੋ, ਅੱਜ ਧੀ ਰਾਣੀ ਮੈਦਾਨ ਵਿੱਚ ਡਟੀ ਹੈ, ਕਿਵੇਂ ਦਾ ਰੂਪਰੇਖਾ ਰਹੇਗੀ ਸਾਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਸਾਡਾ ਸ਼੍ਰੋਮਣੀ ਅਕਾਲੀ ਦਲ ਆ। ਅਕਾਲੀ ਦਲ ਨਾਲ ਜੋ ਅਕਾਲੀ ਦਲ ਨੇ ਸੇਵਾਵਾਂ ਕੀਤੀਆਂ ਨੇ, ਸਾਡੇ ਸ਼ਹਿਰ ਦਾ ਵਿਕਾਸ ਕੀਤਾ ਆ, ਹੋਰ ਕਿਸੇ ਸਰਕਾਰ ਕੋਲ ਨਹੀਂ ਸਕਿਆ। ਜਿਹੜੀਆਂ ਕੀਤੀਆਂ ਸੇਵਾਵਾਂ ਦੇ ਸੰਬੰਧ ਵਿੱਚ ਜਿਹੜੀਆਂ ਅਸੀਂ ਕੀਤੀਆਂ ਨੇ, ਉਹ ਅਸੀਂ ਚਾਹੁੰਦੇ ਹਾਂ ਵੀ ਅੱਗੇ ਵੀ ਇਹ ਜਿਹੜੀ ਤੋਰ ਆ ਤੁਰੀ ਰਹੇ ਅਤੇ ਜਿਹੜੇ ਵੀ ਕੰਮ ਰਹਿੰਦੇ ਆ ਉਹ ਸ- ਚਲੋ ਹੁਣ ਤਾਂ ਨਹੀਂ ਹੋ ਸਕਦੇ, ਸਰਕਾਰਾਂ ਆਉਣ 'ਤੇ ਹੋਣਗੀਆਂ, ਅਤੇ ਬਾਕੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਸਦਾ ਨਾਲ ਰਵਾਂਗੇ।
ਸਾਡੇ ਨਾਲ ਸੀ ਹਲਕਾ ਇੰਚਾਰਜ ਜੋਧ ਸਿੰਘ ਸਮਰਾ ਤੇ ਪਾਰਟੀ ਉਮੀਦਵਾਰ ਜੋ ਕਿ ਚੋਣ ਮੈਦਾਨ ਵਿੱਚ ਉਤਰਿਆ। ਸਾਡੇ ਨਾਲ ਖਾਸ ਗੱਲ ਕਰਦਿਆਂ ਨੌਜਵਾਨ ਲੜਕੀ, ਗੁਰਸਿੱਖ ਲੜਕੀ ਸ਼ਰਨਜੀਤ ਕੌਰ, ਜੋ ਕਿ ਪਹਿਲੀ ਵਾਰੀ ਚੋਣ ਮੈਦਾਨ ਵਿੱਚ ਉਤਰੀ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਵੱਲੋਂ ਪਹਿਲੋਂ ਕੌਂਸਲਰ ਸੇਵਾਵਾਂ ਨਿਭਾਈਆਂ ਗਈਆਂ ਤੇ ਉਹ ਹੁਣ ਵਿਕਾਸ ਦੇ ਮੁੱਦੇ ਤੇ, ਜਿਹੜਾ ਖਾਸ ਕਰਕੇ ਨਸ਼ਿਆਂ ਦੇ ਮੁੱਦੇ ਆ, ਉਹਨਾਂ ਨੂੰ ਲੈ ਕੇ ਜਿਹੜੀ ਆ ਚੋਣ ਮੈਦਾਨ ਵਿੱਚ ਉਤਰੀ ਆ ਤੇ ਜੇ ਉਹ ਉਹਨਾਂ ਨੂੰ ਜਿੱਤ ਪ੍ਰਾਪਤ ਹੁੰਦੀ ਹੈ ਤਾਂ ਉਹ ਨਸ਼ਿਆਂ ਦੇ ਖਾਤਮੇ ਲਈ ਸਭ ਤੋਂ ਵੱਡਾ ਉਪਰਾਲਾ ਕਰੇਗੀ। Ajnala ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।